ਅੱਜ ਬਹੁਤ ਵੱਡੀ ਸ਼ਹਾਦਤ ਹੈ ਛੋਟੇ ਸਾਹਿਬ ਜਦਿਆਂ ਜੀ ਤੇ ਅੱਜ ਉਹਨਾਂ ਨੂੰ ਨਕਮਸਤਕ ਹੋਣ ਵਾਸਤੇ ਹਮੇਸ਼ਿਆ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ ਜੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਾਹਿਬ ਜਦਿਆਂ ਨੇ ਸਾਡੇ ਗੁਰੂਆਂ ਨੇ ਉਹ ਸਾਨੂੰ ਸਾਰਿਆਂ ਨੂੰ ਕੌਮ ਨੂੰ ਪ੍ਰੇਰਨਾ ਦਿੰਦੇ ਸੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ ਹਰ ਸਿੱਖ ਦਾ ਦੁਨੀਆ ਦਾ ਬੇਸ਼ੱਕ ਉਹ ਕਿਸੇ ਵੀ ਕੋਨੇ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ ਉਹਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਦਾ ਹੈ ਸੋ ਅੱਜ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਨਕਮਸਤਕ ਹੋਣ ਵਾਸਤੇ ਆਈਏ ਸੱਚੇ ਪਾਤਸ਼ਾਹ ਕਿਰਪਾ ਕਰੇ ਪੰਜਾਬ ਦੇ ਦੇਸ਼ ਤੇ ਪੰਜਾਬੀਆਂ ਤੇ ਤੇ ਕੌਮ ਤੇ ਆਪਦੀ ਕਿਰਪਾ ਹਮੇਸ਼ਾ ਬਣਾਈ ਰੱਖੇ ਪੰਜਾਬ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਨੇ ਕਿਸ ਤਰ੍ਹਾਂ ਦੇਖਣ ਤੁਸੀਂ ਸਾਡੇ ਆ ਇਹਦੇ ਬਾਰੇ ਕੱਲ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਜੋ ਨਗਰ ਕੌਂਸਲ ਚ ਹੋਇਆ ਪਰ ਅੱਜ ਦਾ ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦਾ ਹੈ ਔਰ ਅਸੀਂ ਸਾਰੇ ਜਿੱਥੇ-ਜਿੱਥੇ ਅਸਲ ਗੁਰੂ ਦਾ ਸਿੱਖੀ ਹੋਇਆ ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਹੁੰਦਾ ਹੈ ਉਹ ਹਰ ਵਿਅਕਤੀ ਦਾ ਫਰਜ ਬਣਦਾ ਹੈ ਕਿ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਉੱਥੇ-ਉੱਥੇ ਬੇਸ਼ੱਕ ਅਸੀਂ ਕਾਂਗਰਸੀਆਂ ਬਿਸ਼ਪੂ ਹੋਰ ਵਿਅਕਤੀ ਹੈ ਗੁਰੂ ਦੇ ਸਿੱਖ ਦਾ ਫਰਜ ਬਣਦਾ ਹੈ ਡਟ ਕੇ ਉਹਨਾਂ ਦਾ ਮੁਕਾਬਲਾ ਕਰੇ ਔਰ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਏਗਾ ਅਸੀਂ ਆਪਣੀ ਫਰਜ਼ਾਂ ਦੀ ਪੂਰਤੀ ਕਰਦੇ ਹਾਂ ਨਿਸ਼ਾਸnik ਇੰਤਜ਼ਾਮਾਤੀ ਗੱਲ ਕੀਤੀ ਜਾਂਦੀ ਹੈ ਕਿ ਸੰਗਤ ਬਹੁਤ ਬੜੀ ਤਾਦਾਦ ਦੀ ਚਾਹੁੰਦੀ ਆ لیکن انتظام تو ਤੁਸੀਂ دیکھو ਤਾਂ کافی ہلکے نظر ਆ ਰਹੇ ਨੇ ਸਮਾਜੀ ਬਹੁਤ ਗਲਤ ਹੈ ਸਮਤ میں ਪਰੇਸ਼ਾਨੀ ਨੂੰ ਲਾਜੀ ਅੱਜ ਅੱਜ ਕਿਸੇ ਪ੍ਰਕਾਰ ਦੀ ਨਿੰਦਾ ਨਹੀਂ ਕਰਦੀ ਅੱਜ ਆਪਦੇ ਗੁਰੂ ਦੇ ਦਿਹਾੜੇ ਤੇ ਆਏ ਹੈ ਪ੍ਰਸ਼ਾਸਨ ਬਹੁਤ سارے ਇੰਤਜ਼ਾਮਾ ਥੋੜੇ ਵੀ ਪਹਿ ਜਾਂਦੇ ਮੈਂ ਤੁਹਾਨੂੰ ਐਵੇਂ ਕਹਾਂ کئی ਥਾਂ ਤੇ ਸੁਖਦਾ ਵੀ ਹੋ ਜਾਂਦੀ ਹੈ لیکن ਜਿੱਥੇ ਹੈਗੀਆਂ ਤੁਸੀਂ ਸਮਾਜੀ ਪ੍ਰਸ਼ਾਸਨ ਨੂੰ ਕਿਉਂਕਿ ਜਿਹੜਾ ਇਹੋ ਆਪਣੇ ਇਹ ਜੋੜ ਮੇਲੇ ਹੈ ਸ਼ਹੀਦੀ ਜੋੜ ਮੇਲੇ ਇੱਥੇ ਸਾਡਾ ਸਾਰਿਆਂ ਦਾ ਫਰਜ਼ ਬੰਨਦਾ ਹੈ ਨਿੰਦਾ ਨਾ ਕਰਦੇ ਹੋਏ ਅਸੀਂ ਸੁਝਾਅ ਦੇ ਰੂਪ ਦੇ ਵਿੱਚ ਜੇ ਕੋਈ ਤੁਹਾਡੇ ਸਾਹਮਣੇ ਕੈਸੀ ਗੱਲ ਆਈ ਆ ਉਹ ਦੱਸਿਓ ਅਸੀਂ ਵੀ ਜ਼ਰੂਰੀ ਹੁੰਦੀ ਹੈ ਨਹੀਂ ਅੱਜ ਦੇ ਦਿਨ ਨਹੀਂ ਅੱਜ ਕਿਉਂ ਨਹੀਂ ਅੱਜ ਤਾਂ ਗੁਰੂ ਦੀ ਮਹਿਮਾ ਹੀ ਕਰਦੀ ਹਰ ਕੰਮ ਕਾਲ ਇੱਥੇ ਮਿਲਿਆ ਸੀਗਾ ਬਾਥਰੂਮ ਦੇ ਅੰਦਰ ਪੂਰਾ ਸਾਲ ਬਾਅਦ ਖੁੱਲਿਆ ਗਿਆ ਤਾਂ ਬਾਥਰੂਮ ਵਿੱਚੋਂ ਇੱਕ ਕੰਕਾਲ ਮਿਲਿਆ ਜਿਸ ਦੀ ਹਾਲਤ ਇਨੀ ਮਾੜੀ ਹੋ ਕੋਈ ਸੰਗਤ ਦਾ ਹੀ ਬੰਦਾ ਹੋਣਾ ਹੈ ਆਇਆ ਤੇ ਇਹ ਇੱਕ ਬਹੁਤ ਬੜੀ ਮਿਸਟੇਕ ਨਹੀਂ ਕਿਹਾ ਜਾ ਸਕਦੀ ਹੈ ਦੇਖੋ ਜੀ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਆ ਲੇਕਿਨ ਮੈਂ ਸਮਝਦਾ ਕਿ ਬਿਲਕੁਲ ਜਿੱਥੇ ਕਿਤੇ ਅੰਗੇਲੀ ਹੁੰਦੀ ਹੈ ਜਾਂ ਹੋਈ ਹੈ ਉਰੇ ਧਿਆਨ ਰੱਖਣਾ ਚਾਹੀਦਾ ਪਰ ਅੱਜ ਦੇ ਦਿਨ ਕਿਉਂਕਿ ਅਸੀਂ ਰੋਜ਼ ਬਾਣੀ ਚ ਵੀ ਆਉਂਦੇ ਨਿੰਦੋ ਨਿੰਦੋ ਰੋਜ਼ ਅਸੀਂ ਕ੍ਰਿਟਿਸਿਜ਼ਮ ਹੀ ਕਰਦੇ ਹਾਂ ਔਰ ਸਰਕਾਰ ਦੀਆਂ ਨਕਾਮੀਆਂ ਪ੍ਰਸ਼ਾਸਨ ਦੀਆਂ ਨਕਾਮੀਆਂ ਤੇ ਗੱਲ ਵੀ ਕਰਦੇ ਲੇਕਿਨ ਅੱਜ ਦਾ ਦਿਨ ਮੈਨੂੰ ਲੱਗਦਾ ਸਾਰੀ ਸਾਥ ਸੰਗਤ ਨੂੰ ਇਕੱਠੇ ਹੋ ਕੇ ਪ੍ਰੇਰਣਾ ਲੈਂਦਾ ਹੈ ਔਰ ਗੁਰੂ ਨੂੰ ਸਜਦਾ ਕਰਦਾ ਹੈ। ਬੜੇ ਸਾਬ ਨੌਜਵਾਨਾਂ ਤੇ ਸੰਗਤ ਨੂੰ ਕੋਈ ਅਪੀਲ ਹੈ ਨਾ ਜਹਾ ਹੁੱਲਣ ਬਾਜੀ ਕਰਦੇ ਕੋਈ। ਬਸ ਉਹ ਹੁੱਲੜ ਬਾਜੀ ਤੱਕ ਗੁਰੂ ਦੇ ਘਰ ਆਏ ਆਪਾਂ ਤੇ ਮੈਨੂੰ ਲੱਗਦਾ ਜਿੰਨੇ ਨੀਵੇਂ ਹੋ ਕੇ ਇੱਥੇ ਆਪਾਂ ਗੁਰੂ ਨੂੰ ਨਕਮਸਕ ਹੋਵਾਂਗੇ ਸੱਚੇ ਬਾਸ਼ਾ ਉਨੀ ਕਿਰਪਾ ਕਰੇ। ਜੀ।